Amritpal Singh ਨੂੰ ਲੈ ਕੇ ਜਿਹੜੀ ਖਬਰ ਆ ਰਹੀ ਹੈ, ਬੇਹੱਦ ਜ਼ਿਆਦਾ ਸਮਰਥਕਾਂ ਲਈ ਬਹੁਤ ਵੱਡੀ ਖਬਰ। ਯਾਨੀ Amritpal Singh ਦੇ ਉੱਤੇ ਜਿਹੜਾ ਹਰੀ ਨੌ ਦਾ ਕਤਲ ਕੇਸ ਪੈਂਦਾ ਹੈ ਔਰ ਪਿਛਲੇ ਦਿਨੀ ਜਿਹੜੀ ਚਾਰਜ ਸ਼ੀਟ ਉਹਦੀ ਦਾਖਲ ਕੀਤੀ ਗਈ ਹੈ ਔਰ ਉਸੇ ਦੇ ਮੁਤਾਬਕ ਹੁਣ ਜਿਹੜਾ ਚਲਾਨ ਪੇਸ਼ ਹੋਇਆ ਹੈ, Amritpal Singh ਦੇ ਉੱਪਰ ਇੱਕ ਬਹੁਤ ਵੱਡਾ, ਯਾਨੀ ਕਹੀਏ ਤਾਂ ਜ਼ੁਲਮ ਹੋ ਚੁੱਕਿਆ ਹੈ। ਕਿਵੇਂ ਹੋ ਚੁੱਕਿਆ ਹੈ, ਇਹ ਤੁਹਾਡੇ ਸਾਹਮਣੇ ਮੈਂ ਪੂਰੀ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ Amritpal Singh ਨੂੰ ਕਿਹਾ ਇਹ ਜਾ ਰਿਹਾ ਹੈ ਕਿ Amritpal Singh ਨੂੰ 10 ਸਾਲ ਤੱਕ ਦੀ ਸਜ਼ਾ ਹੋਰ ਹੋਣ ਜਾ ਰਹੀ ਹੈ। ਯਾਨੀ Amritpal Singh ਉਹ ਨੌਜਵਾਨ ਪੰਜਾਬ ਦੇ ਵਿੱਚੋਂ ਜਿਹੜਾ ਡਿਬਰੂਗੜ੍ਹ ਦੇ ਵਿੱਚ ਆਪਣੇ 9 ਸਾਥੀਆਂ ਦੇ ਨਾਲ ਬੰਦ ਹੈ, ਹਰੀ ਨੌ ਗੁਰਪ੍ਰੀਤ ਸਿੰਘ ਦਾ ਕਤਲ ਹੁੰਦਾ ਹੈ, ਤਾਂ ਉਹਦੇ ਬਾਅਦ ਉਹਦੇ ਉੱਤੇ ਬਹੁਤ ਵੱਡੇ ਦੋਸ਼ ਲੱਗਦੇ ਨੇ। ਬੀਤੇ ਦਿਨੀ ਜਿਹੜਾ ਪੁਲਿਸ ਨੇ, ਯਾਨੀ ਕੱਲ ਪੁਲਿਸ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵੀ ਪਹੁੰਚੀ ਸੀ, ਯਾਨੀ Amritpal Singh ਤੋਂ ਪੁੱਛਗਿੱਛ ਦੇ ਯਾਨੀ ਦੌਰਾਨ ਇਹ ਪਤਾ ਲਗਾਉਣਾ ਸੀ ਕਿ Amritpal Singh ਦਾ ਹੱਥ ਹੈਗਾ ਜਾਂ ਨਹੀਂ ਹੈਗਾ। ਪਰ ਹੁਣ ਜਿਹੜਾ ਚਲਾਨ ਪੇਸ਼ ਕੀਤਾ ਗਿਆ ਪੁਲਿਸ ਵੱਲੋਂ, ਔਰ ਦੂਜੇ ਪਾਸੇ ਵਿਰੋਧੀ ਜਿਹੜੇ ਪੰਜਾਬ ਦੇ ਅੰਦਰ, ਉਹਨਾਂ ਲਈ ਇੱਕ ਬਹੁਤ ਵੱਡੀ ਯਾਨੀ ਇੱਕ ਖੁਸ਼ੀ ਦੀ ਲਹਿਰ ਹੋ ਚੁੱਕੀ ਹੈ ਇਹ ਖਬਰ। ਪੰਜਾਬ ਦੇ ਵਿਰੋਧੀਆਂ ਨੂੰ, ਜਿੰਨੇ Amritpal Singh ਦੇ ਖਿਲਾਫ ਨੇ, ਉਹ ਲੋਕ ਹੁਣ ਬੜਾ ਖੁਸ਼ ਨੇ ਕਿ Amritpal Singh ਦੇ ਉੱਤੇ ਚਲਾਨ ਪੇਸ਼ ਹੋ ਗਿਆ ਔਰ ਉਸ ਨੂੰ 10 ਸਾਲ ਤੱਕ ਦੀ ਸਜ਼ਾ, ਯਾਨੀ ਸਜ਼ਾ ਹੋ ਸਕਦੀ ਹੈ Amritpal Singh ਨੂੰ। ਤਾਂ ਹੁਣ ਜਿਹੜੀ ਇਹ ਵੀਡੀਓ ਹੈ, ਇਹ ਮੈਂ ਨਹੀਂ, ਇਹ ਵੀਡੀਓ ਬੋਲੂਗੀ ਕਿ ਅਕਸਰ ਜਿਵੇਂ ਪੰਜਾਬ ਦੇ ਵਿੱਚ ਇਹੀ ਇੱਕ ਉਮੀਦ ਜਤਾਈ ਜਾ ਰਹੀ ਸੀ, ਪਹਿਲਾਂ ਮੈਂਬਰਸ਼ਿਪ ਨੂੰ ਲੈ ਕੇ ਇੱਕ ਬਹੁਤ ਵੱਡਾ ਰੀਜ਼ਨ ਸਾਹਮਣੇ ਆਉਂਦਾ ਕਿ ਮੈਂਬਰਸ਼ਿਪ ਤਾਂ ਰੱਦ ਨਹੀਂ ਹੁੰਦੀ, ਤਾਂ ਵਿਰੋਧੀਆਂ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਦਾ ਪੰਜਾਬ ਦੇ ਵਿੱਚ ਜਿੰਨੇ ਵੀ ਭਾਈ Amritpal Singh ਦੇ ਖਿਲਾਫ ਹੁੰਦੇ ਨੇ। ਦੂਜੀ ਖਬਰ ਆਉਂਦੀ ਹੈ ਕਿ Amritpal Singh session ਦੇ ਵਿੱਚ ਨਹੀਂ ਜਾ ਸਕਣਗੇ, ਪਰ ਉਹਨਾਂ ਦੀ ਇੱਕ ਖੁਸ਼ੀ ਦੀ ਖਬਰ ਇਹ ਆਉਂਦੀ ਹੈ ਕਿ ਭਾਈ ਹੁਣ ਉਹਨਾਂ ਦੀ ਮੈਂਬਰਸ਼ਿਪ ਕਦੇ ਹੀ ਰੱਦ ਨਹੀਂ ਹੁੰਦੀ। ਯਾਨੀ ਉਹਦਾ ਸੁਪਰੀਮ ਕੋਰਟ ਤੱਕ ਨੇ ਵੀ ਇੱਕ ਤੈਅ ਕਰ ਦਿੱਤਾ ਹੈ ਕਿ Amritpal Singh ਦੀ ਮੈਂਬਰਸ਼ਿਪ ਰੱਦ ਨਹੀਂ ਹੋਣੀ। ਹੁਣ ਜਿਹੜੀ ਖਬਰ ਹੈ, ਬੜੇ ਧਿਆਨ ਨਾਲ ਸੁਣਨ ਦੀ ਲੋੜ ਹੈ ਔਰ ਸ਼ੇਅਰ ਵੀ ਕਰ ਦੇਣਾ, ਕਿਉਂਕਿ ਪੰਜਾਬ ਦੇ ਉਹ ਨੌਜਵਾਨ ਨਾਲ ਗੱਲ ਜੁੜੀ ਹੈ ਜਿਹਨੇ ਕਦੇ ਦੋਸ਼ ਨਹੀਂ ਕੀਤਾ, ਤੁਸੀਂ ਸਾਰੇ ਜਾਣਦੇ ਹੋ। ਔਰ ਹੁਣ Amritpal Singh ਨੂੰ 10 ਸਾਲ ਤੱਕ ਦੀ ਜੇਲ੍ਹ ਹੋਣ ਦਾ ਯਾਨੀ ਇੱਕ ਅਨੁਮਾਨ ਲਾ ਲੈਣਾ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਇਸੇ ਖਬਰ ਦੇ ਮੁਤਾਬਕ ਤੁਹਾਡੇ ਨਾਲ ਮੈਂ ਬਹੁਤ ਵੱਡੀ ਅਪਡੇਟ ਸਾਂਝੀ ਕਰਨੀ ਹੈ, ਜਿਹੜੀ ਕਿ ਬਹੁਤ ਹੀ ਅਹਿਮ ਖਬਰ ਹੈ। ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਕਸੂਤਾ ਫਸ ਗਿਆ। ਪੰਜਾਬ ਪੁਲਿਸ, ਪੰਜਾਬ ਸਰਕਾਰ ਜਾਂ ਮਾਨਯੋਗ ਅਦਾਲਤ ਹੁਣ ਬੰਦੇ ਦਾ ਪੁੱਤ ਬਣਾਉਣਗੇ, ਜੇਲ੍ਹ ਦੇ ਵਿੱਚ ਲੰਬੇ ਸਮੇਂ ਲਈ ਰੱਖਣਗੇ। ਉਹਦਾ ਕਾਰਨ ਕੀ ਹੈ? ਪੰਜਾਬ ਪੁਲਿਸ ਨੇ ਚਾਰਜ ਸ਼ੀਟ ਯਾਨੀ ਕਿ ਦਾਖਲ ਕੀਤੀ ਹੈ, 1435 ਪੰਨਿਆਂ ਦੀ, ਯਾਨੀ ਕਿ ਚਲਾਨ ਪੇਸ਼ ਕੀਤਾ ਹੈ। ਉਹਦੇ ਵਿੱਚ ਕੀ ਕਿਹਾ ਗਿਆ ਹੈ ਕਿ ਜਿਹੜਾ ਗੁਰਪ੍ਰੀਤ ਸਿੰਘ ਹਰੀ ਨਾਂ ਦਾ ਕਤਲ ਹੋਇਆ, ਉਹਦੇ ਵਿੱਚ 17 ਬੰਦੇ ਨਾਮਜ਼ਦ ਕੀਤੇ ਹੈ, ਜਿਨ੍ਹਾਂ ਵਿੱਚੋਂ 12 ਗ੍ਰਿਫਤਾਰ ਹੋ ਚੁੱਕੇ ਹੈ, ਪੰਜ ਦੀ ਗ੍ਰਿਫਤਾਰੀ ਹੋਣੀ ਬਾਕੀ ਹੈ। ਅਸ ਡੱਲਾ ਕੈਨੇਡਾ ਵਿੱਚ ਬੈਠਾ ਹੈ ਤੇ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਵਿੱਚ ਪਹਿਲਾਂ ਹੀ ਬੰਦ ਹੈ। ਹੁਣ ਇਹ ਕਰਤਾ ਧਰਤਾ ਮਾਸਟਰਮਾਈਂਡ ਕੌਣ ਹੈ? ਜਿਹੜਾ ਐਮਪੀ ਹੈ ਨਾ, ਡਿਬਰੂਗੜ੍ਹ ਬੈਠਾ ਹੈ, ਖਡੂਰ ਸਾਹਿਬ ਵਾਲਾ, ਉਹ ਕਰਤਾ ਧਰਤਾ ਹੈ। ਗੁਰਪ੍ਰੀਤ ਸਿੰਘ ਹਰੀ ਨਾਂ ਦਾ ਕਤਲ ਜਿਹੜਾ ਹੈ, ਉਹ ਅੰਮ੍ਰਿਤਪਾਲ ਦੇ ਕਹਿਣ ਤੇ ਹੋਇਆ। ਹੁਣ ਜਿਹੜੀਆਂ ਭੇਡਾਂ ਨੇ, ਇਹ ਛੇਤੀ ਮੰਨਦੀਆਂ ਨਹੀਂ ਗੱਲ ਕਿ ਸਾਡੇ ਭਾਈ ਸਾਹਿਬ ਨੂੰ ਫਸਾਇਆ ਜਾ ਰਿਹਾ, ਸਰਕਾਰ ਇਲਜ਼ਾਮ ਲਾ ਰਹੀ ਹੈ। ਇਲਜ਼ਾਮ ਨਹੀਂ ਲਾ ਰਹੀ। ਤੁਹਾਡੇ ਭਾਈ ਸਾਹਿਬ ਮੂਤਪਾਲ ਤੇ ਨਾ ਜਿਹੜੇ ਇਲਜ਼ਾਮ ਲੱਗੇ ਨੇ, ਉਹ ਸਹੀ ਸਾਬਤ ਹੁੰਦੇ।
ਜਿਹੜਾ ਬੰਦਾ ਹੁਣ ਤੁਸੀਂ ਸੁਣ ਰਹੇ ਹੋ, ਅਕਸਰ ਤੁਸੀਂ ਜਾਣਦੇ ਹੋ ਵੀ ਇਹ ਉਹੀ ਗੋਲਕ ਚੋਰ ਆ ਜਿਹੜਾ ਅੰਮ੍ਰਿਤਪਾਲ ਸਿੰਘ ਨੂੰ ਮੂਤਪਾਲ ਕਹਿ ਰਿਹਾ। ਸੁਣ ਲਓ ਧਿਆਨ ਦੇ ਨਾਲ ਪੰਜਾਬੀਓ, ਅੰਮ੍ਰਿਤਪਾਲ ਸਿੰਘ ਦੀ ਜਗ੍ਹਾ ਉਹਦਾ ਨਾਮ ਲੈ ਰਿਹਾ ਮੂਤਪਾਲ, ਯਾਨੀ ਬਹੁਤ ਵੱਡੀ ਗੰਦੀ ਸ਼ਬਦਾਵਲੀ ਦਾ ਯੂਜ਼ ਕਰ ਰਿਹਾ। ਦੂਸਰੇ ਪਾਸੇ ਯਾਨੀ ਪੰਜਾਬ ਦੇ ਅੰਦਰ ਇਹਨੇ ਇਹ ਖਬਰ ਫੈਲਾ ਦਿੱਤੀ ਹੈ ਕਿ ਅੰਮ੍ਰਿਤਪਾਲ ਸਿੰਘ 10 ਸਾਲ ਦੇ ਲਈ ਕੈਦ ਹੋਣ ਜਾ ਰਹੀ ਹੈ ਤੇ ਉਹਦੇ ਉੱਤੇ ਜਿਹੜਾ ਕਿ ਚਲਾਨ ਪੇਸ਼ ਕੀਤਾ ਗਿਆ ਪੰਜਾਬ ਦੀ ਪੁਲਿਸ ਵੱਲੋਂ। ਜਿਹੜਾ ਕਿ ਗੱਲ ਇਹ ਤਾਂ ਸੱਚ ਹੈ ਕਿ ਜਿਹੜੀ ਕੱਲ੍ਹ ਗੱਲ ਪੁਲਿਸ ਦੀ ਜਾਣ ਦੀ ਸੀ ਡਿਬਰੂਗੜ੍ਹ ਜੇਲ੍ਹ ਦੇ ਅੰਦਰ, ਉਹ ਤਾਂ ਇੱਕ ਪੁੱਛ ਦੱਸ ਕਰਨ ਦੇ ਲਈ ਗਏ ਹੋਏ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਤੋਂ ਇਹ ਪੁੱਛਿਆ ਜਾਵੇ ਕਿ ਤੁਹਾਡਾ ਇਹਦੇ ਵਿੱਚ ਰੋਲ ਕੀ ਹੈ, ਕਿਉਂਕਿ ਡਿਬਰੂਗੜ੍ਹ ਦੇ ਵਿੱਚ ਬੰਦ ਆ, ਉਹਦਾ ਰੋਲ ਹੈ ਨਹੀਂਗਾ ਵਿੱਚ, ਉਹ ਨਾਮ ਵੀ ਉਹਦੇ ਵਿੱਚ ਦਰਜ ਤੱਕ ਨਹੀਂ ਹੈਗਾ ਅੰਮ੍ਰਿਤਪਾਲ ਸਿੰਘ ਦਾ। ਔਰ ਹੁਣ ਜਿਹੜੇ ਪੰਜਾਬ ਦੇ ਵਿੱਚ ਵਿਰੋਧੀ, ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਜਦੋਂ ਖਬਰ ਆਉਂਦੀ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਤਾਂ ਨਹੀਂ ਰੱਦ ਹੁੰਦੀ, ਕਿਉਂਕਿ ਸੁਪਰੀਮ ਕੋਰਟ ਤੱਕ ਨੇ ਉਹਦੇ ਉੱਤੇ ਮੋਹਰ ਲਾ ਦਿੱਤੀ ਹੈ, ਚਾਹੇ ਲੰਮਾ ਸਮਾਂ ਅੰਦਰ ਰਹਿੰਦੇ ਅੰਮ੍ਰਿਤਪਾਲ ਸਿੰਘ। ਔਰ ਇਹਨਾਂ ਵਿਰੋਧੀਆਂ ਨੂੰ ਵੱਡੇ ਪੱਧਰ ਤੇ ਯਾਨੀ ਇੱਕ ਬਹੁਤ ਵੱਡਾ ਝਟਕਾ ਲੱਗਦਾ ਇਹਨਾਂ ਗੋਲਕ ਚੋਰਾਂ ਨੂੰ। ਤਾਂ ਹੁਣ ਇਹ ਕਹਿ ਰਿਹਾ, ਕਹਿੰਦਾ ਅੰਮ੍ਰਿਤਪਾਲ ਸਿੰਘ ਨੂੰ ਨਹੀਂ, ਅੰਮ੍ਰਿਤਪਾਲ ਸਿੰਘ ਦੇ ਨਾਮ ਦੀ ਜਗ੍ਹਾ ਉਹ ਮੂਤਪਾਲ ਸਿੰਘ ਕਹਿ ਰਿਹਾ। ਕਹਿੰਦਾ ਮੂਤਪਾਲ ਸਿੰਘ ਦੀ ਯਾਨੀ ਇੱਕ ਜੇਲ੍ਹ ਜਾਣ ਦਾ ਪ੍ਰਾਵਧਾਨ ਬਣ ਗਿਆ, 10 ਸਾਲ ਦੇ ਲਈ ਬਣ ਗਿਆ, ਹੁਣ ਉਹਨੂੰ ਜੇਲ੍ਹ ਜਾਣ ਤੋਂ ਕੋਈ ਰੋਕ ਨਹੀਂ ਵੀ ਸਕਦਾ। ਇਹ ਗੱਲ ਗੋਲਕ ਚੋਰ ਕਹਿ ਰਿਹਾ ਤੁਹਾਡੇ ਸਾਹਮਣੇ। ਔਰ ਜਿੰਨੇ ਵੀ ਪੰਜਾਬ ਦੇ ਤੁਸੀਂ ਨੌਜਵਾਨ ਸਾਡੇ ਸਮਰਥਕ ਭਾਈ ਅੰਮ੍ਰਿਤਪਾਲ ਸਿੰਘ ਦੇ, ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਹੁਣ ਵਾਲੇ, ਜਾਂ ਫਿਰ ਪੂਰੇ ਸੱਚ ਨਾਲ ਖੜਨ ਵਾਲੇ, ਇਸ ਗੱਲ ਨੂੰ ਗੌਰ ਦੇ ਨਾਲ ਸਮਝਣਾ ਤੇ ਯਾਨੀ ਕਿ ਸ਼ੇਅਰ ਵੀ ਕਰਨ ਦੀ ਬਹੁਤ ਵੱਡੇ ਪੱਧਰ ਤੇ ਲੋੜ ਹੈ, ਜ਼ਰੂਰੀ ਹੈ।
ਦੇਖੋ, ਅੰਮ੍ਰਿਤਪਾਲ ਸਿੰਘ ਚਾਹੇ ਉਹਦੇ ਖਿਲਾਫ ਏਜੰਡੇ ਚੱਲਦੇ ਨੇ, ਲੇਕਿਨ ਉਹ ਨੌਜਵਾਨ ਪੰਜਾਬ ਦਾ ਕਿਹਦੇ ਲਈ ਅੰਦਰ ਆ ਬਾਈ? ਅੰਮ੍ਰਿਤਪਾਲ ਸਿੰਘ ਸਾਡੇ ਪੰਜਾਬ ਦੇ ਲਈ ਅੰਦਰ ਆ, ਪੰਜਾਬ ਦੇ ਲੋਕਾਂ ਲਈ ਅੰਦਰ ਆ। ਤਾਂ ਜੇਕਰ ਆਪਾਂ ਇਹਨਾਂ ਗੱਲਾਂ ਨੂੰ ਅਣਦੇਖਿਆ ਕਰਦੇ ਹਾਂ ਜਾਂ ਫਿਰ ਇਸ ਦੇ ਉੱਤੇ ਆਪਣੀ ਪ੍ਰਤੀਕਿਰਿਆ ਤੱਕ ਨਹੀਂ ਦਿੰਦੇ, ਬਹੁਤ ਵੱਡੀ ਗਲਤ ਗੱਲ ਹੈ। ਕਿਉਂਕਿ ਜੇਕਰ ਪੰਜਾਬ ਦੇ ਵਿੱਚ ਵਿਰੋਧੀ ਮੌਜੂਦ ਨੇ, ਠੀਕ ਹੈ, ਕੋਈ ਧਿਰ ਵਿਰੁੱਧ ਹੁੰਦੀ ਆ, ਪਰ ਇੰਨਾ ਨਹੀਂ ਜਿਵੇਂ ਬੰਦਾ ਸ਼ਬਦਾਵਲੀ ਬੋਲ ਰਿਹਾ। ਮੈਂ ਚਾਹੂੰਗਾ ਕਿ ਪੰਜਾਬ ਦੇ ਵਿੱਚੋਂ ਜਿੰਨੇ ਵੀ ਤੁਸੀਂ ਸਾਡੇ ਨੌਜਵਾਨ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਹੋ ਜਾਂ ਸਮਝਦੇ ਹੋ, ਤਾਂ ਮੇਰੀ ਵੀ ਵੱਡੇ ਪੱਧਰ ਤੇ ਅਪੀਲ ਹੈ, ਤੁਹਾਡੇ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਗਰੁੱਪਾਂ ਵਿੱਚ ਸ਼ੇਅਰ ਕਰਨਾ ਤਾਂ ਕਿ ਇਹੋ ਜਿਹੇ ਗੋਲਕ ਚੋਰਾਂ ਦਾ ਪਰਦਾਫਾਸ਼ ਹੋ ਜਾਵੇ, ਕਿਉਂਕਿ ਇਹਨੇ ਖਬਰ ਫੈਲਾ ਦਿੱਤੀ ਹੈ ਪੂਰੇ ਪੰਜਾਬ ਦੇ ਅੰਦਰ ਕਿ ਅੰਮ੍ਰਿਤਪਾਲ ਸਿੰਘ 10 ਸਾਲ ਦੇ ਲਈ ਅੰਦਰ ਜਾ ਰਿਹਾ ਹੈ। ਤਾਂ ਇਹਨਾਂ ਲੋਕਾਂ ਨੂੰ ਮੂੰਹ ਤੋੜ ਜਵਾਬ ਆਪਣੀ ਵੀਡੀਓ ਦੁਆਰਾ ਦਿੱਤਾ ਜਾ ਰਿਹਾ, ਕਿਉਂਕਿ ਇਹਨਾਂ ਨੂੰ ਨੰਗਾ ਕਰਨਾ ਜ਼ਰੂਰੀ ਹੈ ਪਬਲਿਕ ਦੇ ਵਿੱਚ, ਕਿਉਂਕਿ ਪਬਲਿਕ ਜਾਣਦੀ ਹੈ ਕਿ ਅੰਮ੍ਰਿਤਪਾਲ ਸਿੰਘ ਸਹੀ ਹੈ, ਪਰ ਫਿਰ ਵੀ ਜਿਹੜੇ ਲੋਕ ਸਾਡੇ ਪੜ੍ਹੇ ਲਿਖੇ ਨਹੀਂ ਹੁੰਦੇ, ਉਹਨਾਂ ਨੂੰ ਤਾਂ ਇਹੀ ਲੱਗਦਾ ਕਿ ਉਹਨਾਂ ਦੇ ਵਿੱਚ ਜਿਹੜੀ ਅਫਵਾਹ ਇਹਨੇ ਪਾਈ ਹੈ, ਜ਼ਹਿਰ ਭਰਿਆ ਲੋਕਾਂ ਦੇ ਅੰਦਰ, ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਇਹ ਬਹੁਤ ਜ਼ਿਆਦਾ ਏਜੰਡੇ ਚਲਾ ਰਿਹਾ ਕਿ ਨਸਲਾਂ ਤੱਕ ਖਰਾਬ ਹੋ ਜਾਣ ਪੰਜਾਬ ਦੇ ਵਿੱਚ ਸਿੱਖ ਕੌਮ ਦੀਆਂ। ਤਾਂ ਤੁਹਾਨੂੰ ਮੇਰੇ ਬੰਨੀਓਂ ਸਭ ਤੋਂ ਵੱਡੀ ਇਹੀ ਅਪੀਲ ਹੈ ਕਿ ਅੰਮ੍ਰਿਤਪਾਲ ਸਿੰਘ ਹੋਵੇ, ਚਾਹੇ ਕੋਈ ਹੋਰ ਨੌਜਵਾਨ ਹੋਵੇ, ਜਿਵੇਂ ਕਿ ਲੱਖਾ ਸਿੰਘ ਸਿਧਾਣਾ, ਅਮਿਤੋਜ ਸਿੰਘ ਮਾਨ ਹੈ, ਪਰਮਿੰਦਰ ਝੋਟਾ, ਭਾਨਾ ਸਿੱਧੂ ਹੈ, ਜਿੰਨੇ ਵੀ ਨੌਜਵਾਨ ਪੰਜਾਬ ਦੀ ਗੱਲ ਕਰਦੇ ਨੇ, ਉਹਨਾਂ ਦੇ ਹੱਕ ਦੇ ਵਿੱਚ ਖੜਨਾ ਇੱਕ ਆਪਣਾ ਫਰਜ਼ ਵੀ ਹੈ ਤੇ ਆਪਣਾ ਧਰਮ ਵੀ ਹੈ। ਤਾਂ ਜਿੰਨੇ ਪੰਜਾਬੀ ਮਾਵਾਂ, ਭੈਣਾਂ, ਬਜ਼ੁਰਗ, ਬੱਚੇ, ਜਿੰਨੇ ਵੀ ਤੁਸੀਂ ਮੇਰੀ ਵੀਡੀਓ ਨੂੰ ਸੁਣ ਰਹੇ ਹੋ, ਆਪਣਾ ਫਰਜ਼ ਇੱਕ ਸਮਝ ਕੇ, ਸੋਚ ਕੇ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਲਾਜ਼ਮੀ ਸ਼ੇਅਰ ਕਰਨਾ ਤਾਂ ਕਿ ਇਹ ਗੋਲਕ ਚੋਰ ਜਿਹੜਾ ਏਜੰਡਾ ਚਲਾ ਰਿਹਾ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਕਹਿੰਦਾ 10 ਸਾਲ ਲਈ ਅੰਦਰ ਜਾ ਰਿਹਾ ਅੰਮ੍ਰਿਤਪਾਲ ਸਿੰਘ। ਬਹੁਤ ਵੱਡੀ ਖਬਰ ਆ, ਪੰਜਾਬ ਦੇ ਜਿੰਨੇ ਨੌਜਵਾਨ, ਸ਼ੇਅਰ ਕਰ ਦਿਓ ਮੇਰਾ ਵੀਰ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ ਔਰ ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।